ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਇੱਕ ਵਾਰੀ ਫੇਰ ਨਵੀਂ ਤੇ ਵਧੀਆ ਵੀਡੀਓ ਦੇ ਵਿੱਚ। ਜਦੋਂ ਪਾਈਪਾਂ ਵਿੱਚ ਦੀ ਪ੍ਰੈਸ਼ਰ ਨਾਲ ਤੇਲ ਕੱਢਦਾਗਾ, ਉਹਦੇ ਨਾਲ ਡਿਸਟ੍ਰੀਬਿਊਟਰ ਦੇ ਵਿੱਚ ਵੀ ਅੰਦਰ ਲੀਕ ਹੋਣਾ ਹੁੰਦਾਗਾ, ਅੰਦਰਲੇ ਵਾਲਾਂ ਨੂੰ ਨੁਕਸਾਨ ਪਹੁੰਚਦਾ। ਇਸ ਕਾਰਨ ਕਰਕੇ ਜਿਹੜੇ ਸਵਰਾਜ ਟਰੈਕਟਰ ਦੇ RPM ਵੱਧ ਤੋਂ ਵੱਧ ਆਪਾਂ ਇਹਦਾ 3000 ਵਧਾ ਸਕਦੇ ਹੋ। ਜਿਹੜੇ ਰੈਮ ਵਗੈਰਾ ਆਪਣੇ ਦੇ ਓਕੇ ਕਰਤੇ ਨਾ। ਤੇ ਬਾਕੀ ਬਾਈ ਇਹਦੇ ਸ਼ਾਈਨਰ ਵੱਜੂਗਾ? ਅੱਛਾ, ਸ਼ਾਈਨਰ ਵੱਜੂਗਾ, ਫਿਨਿਸ਼ਿੰਗ ਕੋਟ ਰਹਿ ਗਿਆ ਨਾ। ਆ ਤੁਸੀਂ ਚੈੱਕ ਕਰ ਸਕਦੇ ਹੋ, ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇੱਧਰ ਵੀ ਆਪਣਾ ਇਹਦਾ ਜੀ ਕਰਦੇ ਚੈੱਕਅਪ ਆਪਾਂ ਭਜਾ ਕੇ। ਇੱਕ ਸਟੀਅਰਿੰਗ ਨਹੀਂ ਮੁੜਦਾ, ਇੱਕ ਟਿਕਦਾ ਨਹੀਂਗਾ ਟਰੈਕਟਰ। ਲਓ ਵੀ ਝੋਟਾ ਕਰਾਉਂਦੇ ਆਪਾਂ ਸਾਫ਼ ਬਿਲਕੁਲ, ਕਿਉਂਕਿ ਮਿੱਟੀ ਘੱਟਾ ਬਹੁਤ ਸੀ, ਕਿਉਂਕਿ ਜਦੋਂ ਹੁਣ ਖੋਲਾਂਗੇ ਤਾਂ ਆਪਣਾ ਮਿੱਟੀ ਡਸਟ ਇਹਦੇ ਇੰਜਨ ਦੇ ਵਿੱਚ ਜਾਊਗਾ ਹਨਾ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਇੱਕ ਵਾਰੀ ਫੇਰ ਨਵੀਂ ਤੇ ਵਧੀਆ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਇੱਕ ਬਹੁਤ ਇੰਪੋਰਟੈਂਟ ਜਾਣਕਾਰੀ ਤੇ ਗੱਲ ਕਰਾਂਗੇ। ਇਸ ਜਾਣਕਾਰੀ ਦੇ ਵਿੱਚ ਤੁਹਾਨੂੰ ਇੱਕ ਬਹੁਤ ਭਰਾਵਾਂ ਦਾ ਬਹੁਤ ਵੱਡਾ ਸਵਾਲ ਆਉਂਦਾਗਾ, ਉਸ ਸਵਾਲ ਤੇ ਗੱਲਬਾਤ ਕਰਾਂਗੇ। ਤੇ ਗੱਲ ਹੋਊਗੀ ਇਹ ਸਵਰਾਜ ਟਰੈਕਟਰ ਦੀ, ਕਿਉਂਕਿ ਤੁਹਾਨੂੰ ਪਤਾ ਹੀ ਆ ਜ਼ਿਆਦਾਤਰ ਆਪਾਂ Modification Repair ਜ਼ਿਆਦਾ ਸਵਰਾਜ ਟਰੈਕਟਰ ਦੀ ਕਰਦੇ ਹਾਂ ਆਪਾਂ। ਚਲੋ ਕੰਮ ਤਾਂ ਸਾਰੇ ਟਰੈਕਟਰਾਂ ਦੇ ਕਰਦੇ ਹਾਂ, ਪਰ ਲੇਕਿਨ ਸਵਰਾਜ ਤੇ ਜ਼ਿਆਦਾਤਰ ਤੁਹਾਨੂੰ ਪਤਾ ਜ਼ਿਆਦਾ ਵਰਕ ਆਉਂਦਾ ਆਪਣੇ ਕੋਲੇ। ਤਾਂ ਆਪਣੇ ਜਿਹੜੇ ਭਰਾ ਜੁੜੇ ਨੇ ਆਪਾਂ ਨੂੰ ਸਵਰਾਜ ਦਾ ਜ਼ਿਆਦਾ ਐਕਸਪਰਟ ਮੰਨਦੇ ਆ। ਦੇਖੋ ਭਰਾ ਮੰਨਦੇ ਆ ਹਨਾ, ਆਪਾਂ ਆਪਦੇ ਵਿੱਚ ਤਾਂ ਜ਼ੀਰੋ ਹੀ ਆ ਹਨਾ, ਆਪਾਂ ਕੁਝ ਨਹੀਂ ਆਪਣੇ ਆਪ ਨੂੰ ਸਮਝਦੇ। ਜੋ ਪਰਮਾਤਮਾ ਦੀ ਕਲਾ ਦਿੱਤੀ ਆਪਾਂ ਉਹਦੇ ਤੇ ਹੀ ਕੰਮ ਕਰਦੇ ਹਨਾ, ਤੇ ਰੱਬ ਤੋਂ ਡਰ ਕੇ ਕੰਮ ਕਰਦੇ। ਅੱਜ ਦੀ ਇਸ ਜਾਣਕਾਰੀ ਦੇ ਵਿੱਚ ਸੱਜਣੋ ਆਪਣੇ ਕਿਸਾਨ ਭਰਾ ਉਹ ਸਾਵਧਾਨ ਹੋ ਜਾਣ ਹਨਾ, ਜਿਨ੍ਹਾਂ ਨੂੰ ਇਹ ਚੀਜ਼ ਦੱਸਣੀ ਆ ਹਨਾ, ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਹਰ ਨਵੀਂ ਜਨਰੇਸ਼ਨ ਨੂੰ ਹੁੰਦਾਗਾ ਆਪਾਂ ਆਪਣੇ ਟਰੈਕਟਰ ਦੇ ਜਿਹੜੇ RPM ਵਧਾਉਣੇ ਆ ਇੰਜਨ ਦੇ, ਸਵਰਾਜ ਦੇ। ਕਿਉਂਕਿ ਮਿੱਤਰੋ ਜਿੱਦਾਂ ਕੰਪਨੀ RPM ਦਿੰਦੀ ਹੈ, ਜਿਵੇਂ 2400 2500 RPM ਦਿੰਦੀ ਆ, ਪਰ ਲੇਕਿਨ ਕਈ ਭਰਾ ਕਰਦੇ ਕੀ ਆ, ਹੋਰਾਂ ਟਰੈਕਟਰਾਂ ਨੂੰ ਦੇਖ ਕੇ ਸਵਰਾਜ ਟਰੈਕਟਰ ਦੇ ਵੀ RPM 3500 4-4000 ਆਪਣੇ ਟਰੈਕਟਰ ਦੇ ਕਰ ਲੈਂਦੇ ਆ। ਅੱਜ ਤੁਹਾਨੂੰ ਉਹਦੇ ਵਿੱਚ ਹੋਣ ਵਾਲਾ ਸਭ ਤੋਂ ਵੱਡਾ ਨੁਕਸਾਨ ਜੋ ਹੁੰਦਾ ਇੰਜਨ ਦੇ ਵਿੱਚ, ਉਹਦੇ ਬਾਰੇ ਗੱਲਬਾਤ ਕਰਾਂਗੇ। ਦੇਖੋ ਸੱਜਣੋ, ਜਿਹੜੇ ਇੰਜਨਾਂ ਦੀ ਸਟੋਕ ਪਿਸਟਨ ਤੋਂ ਲੈ TDC ਤੋਂ ਲੈ ਕੇ ਬਾਟਮ ਤੱਕ, ਜਿੰਨਾ ਪਿਸਟਨ ਕਵਰ ਕਰਦਾ ਏਰੀਆ TD ਤੋਂ ਲੈ ਕੇ ਬਾਟਮ ਤੱਕ ਤੇ ਬਾਟਮ ਤੋਂ ਲੈ ਕੇ TD ਤੱਕ, ਜਿਨ੍ਹਾਂ ਦਾ ਸ਼ਾਰਟ ਹੁੰਦਾ ਉਹਨਾਂ ਇੰਜਨਾਂ ਦੇ ਵਿੱਚ ਕੰਪਨੀ ਵੱਲੋਂ RPM ਜ਼ਿਆਦਾ ਦਿੱਤੇ ਹੁੰਦੇ ਆ। ਪਰ ਲੇਕਿਨ ਜਿਨ੍ਹਾਂ ਦੇ ਵਿੱਚ ਸਟ੍ਰੋਕ ਲੰਬੀ ਲੰਬੀ ਹੁੰਦੀ ਹੈ, ਲੌਂਗ ਸਟ੍ਰੋਕ ਜਿਹੜੇ ਇੰਜਨ ਹੁੰਦੇ ਆ, ਉਹਨਾਂ ਦੇ ਵਿੱਚ ਕੰਪਨੀ ਵੱਲੋਂ RPM ਘੱਟ ਦਿੱਤੇ ਹੁੰਦੇ ਆ। ਬਾਕੀ ਤੁਸੀਂ ਮੀਟਰ ਵੀ ਤੇ ਧਿਆਨ ਦਿਓ। ਤੁਸੀਂ ਮੀਟਰ ਜਿਹੜਾ ਸਪੀਡੋਮੀਟਰ ਹੁੰਦਾ ਨਾ, ਉਹਦੇ ਵਿੱਚ ਵੀ ਬਹੁਤ ਜ਼ਿਆਦਾ ਧਿਆਨ ਨਾਲ ਦੇਖਿਓ। ਜਿੰਨਾ ਇੰਜਨਾਂ ਦੇ ਵਿੱਚ ਸ਼ਾਰਟ ਸਟ੍ਰੋਕ ਹੁੰਦੀ ਆ, ਉਹਨਾਂ ਦੇ ਵਿੱਚ RPM company ਪਹਿਲਾਂ ਹੀ ਵੱਧ ਦਿੰਦੀ ਹੈ ਮੀਟਰ ਦੇ ਉੱਪਰ, ਤੇ ਜਿਹੜੇ ਲੌਂਗ ਸਟ੍ਰੋਕ ਇੰਜਨ ਹੁੰਦੇ ਆ, ਉਹਨਾਂ ਦੇ ਵਿੱਚ RPM ਮੀਟਰਾਂ ਦੇ ਉੱਪਰ ਘੱਟ ਦਿੱਤੇ ਹੁੰਦੇ ਆ। ਹੁਣ ਆਪਣੇ ਭਰਾ ਕੀ ਕਰਦੇ ਆ, ਪੰਪ ਦੇ ਵਿੱਚ ਸਪਰਿੰਗ ਵਗੈਰਾ ਪਾ ਕੇ ਜਾਂ ਉਧਰੋਂ ਰਾਡ ਵਗੈਰਾ ਵੱਢ ਕੇ ਪੰਪ ਦੀ ਫੁੱਲ RPM ਵਧਾ ਦਿੰਦੇ ਆਪਣੇ। ਪਰ ਲੇਕਿਨ ਸਵਰਾਜ ਟਰੈਕਟਰ ਦੇ ਵਿੱਚ ਇਹ ਬਹੁਤ ਵੱਡੀ ਗਲਤੀ ਕਰ ਰਹੇ ਹੋ ਤੁਸੀਂ, ਕਿਉਂਕਿ ਇਹ ਬਹੁਤ ਵੱਡੀ ਤੁਸੀਂ ਆਪਣੇ ਸਵਰਾਜ ਟਰੈਕਟਰ ਦੇ ਵਿੱਚ ਬਹੁਤ ਵੱਡੀ ਗਲਤੀ ਕਰ ਰਹੇ ਹੋ। ਕਿਉਂਕਿ ਸੱਜਣੋ, ਜਿਹੜਾ ਇਹ ਸਵਰਾਜ ਟਰੈਕਟਰ ਦਾ ਇੰਜਨ ਹੁੰਦਾ ਨਾ, ਇਹ ਬਹੁਤ ਜ਼ਿਆਦਾ ਲੰਬੀ ਸਟ੍ਰੋਕ ਦੇ ਨਾਲ ਚੱਲਦਾ ਗਾ। ਜਿਵੇਂ ਨਵੇਂ ਮਾਡਲ ਜਿਵੇਂ ਪ੍ਰੋਟੈਕ ਹੋ ਗਏ, ਪਹਿਲਾਂ ਵਾਲੇ ਮਾਡਲ ਜਿਵੇਂ 122 ਸਟ੍ਰੋਕ 'ਚ ਆ ਗਏ ਹਨਾ, 963, 969। ਪਰ ਲੇਕਿਨ ਜਿਹੜੇ ਪਹਿਲਾਂ 116 ਚ ਹੁੰਦੇ ਜਾਂ 110 ਚ ਹੁੰਦੇ, 44 ਵਗੈਰਾ, ਇਹਨਾਂ ਦੇ ਵਿੱਚ RPM ਆਪਾਂ ਜ਼ਿਆਦਾ ਇੰਜਨ ਦੇ ਨਹੀਂ ਕਰ ਸਕਦੇ, ਕਿਉਂਕਿ ਇਹਨਾਂ ਦੇ ਵਿੱਚ ਇੱਕ ਤਾਂ ਪਿਸਟਨ ਦਾ ਸਾਈਜ਼ ਬਹੁਤ ਜ਼ਿਆਦਾ ਵੱਡਾ ਗਾ, ਬਾਕੀ ਇਹਦੀ ਸਟ੍ਰੋਕ ਲੰਬੀ ਆ, ਜਿਸ ਕਾਰਨ ਕਰਕੇ ਬਹੁਤ ਜ਼ਿਆਦਾ ਹੀਟ ਜਨਰੇਟ ਕਰਦਾ ਇੰਜਨ। ਤੇ ਇੰਜਨ ਦਾ ਤਾਂ ਚਲੋ ਨੁਕਸਾਨ ਹੋਣਾ ਹੋਣਾ, ਤਾਂ ਨਾਲ ਹੋਰ ਪਾਰਟ ਦਾ ਵੀ ਨੁਕਸਾਨ ਹੁੰਦਾਗਾ, ਜਿਵੇਂ ਤੁਹਾਡੇ ਲਿਫਟ ਪੰਪ ਹੋ ਗਏ, ਪਾਵਰ ਸਟੀਅਰਿੰਗ ਦਾ ਪੰਪ ਹੋ ਗਿਆ, ਡਿਸਟ੍ਰੀਬਿਊਟਰ ਹੋ ਗਿਆ। ਹੁਣ ਆਪਣੇ ਭਰਾ ਕਹਿਣਗੇ, ਯਾਰ ਇੰਜਨ ਦੇ ਤਾਂ ਮੈਂ RPM ਵਧਾਈ ਜਾਂਦਾ, ਪਰ ਦੂਜੀਆਂ ਚੀਜ਼ਾਂ ਦਾ ਕਿਵੇਂ ਨੁਕਸਾਨ ਹੁੰਦਾ ਜ਼ਿਆਦਾ? ਮੈਂ ਤੁਹਾਨੂੰ ਵਿਸਥਾਰ ਨਾਲ ਦੱਸਦਾ। ਜਦੋਂ ਤੁਸੀਂ ਆਪਣੇ ਟਰੈਕਟਰ ਦੇ ਸਵਰਾਜ ਦੇ ਮੰਨ ਕੇ ਚੱਲੋ RPM ਜ਼ਿਆਦਾ ਵਧਾਉਂਦੇ ਹੋ, ਤਾਂ RPM ਵਧਾਉਣ ਦੇ ਨਾਲ ਤੁਹਾਡੇ ਜਿੰਨੇ ਲਿਫਟ ਪੰਪ ਚੱਲਦੇ ਆ, ਉਹਨਾਂ ਦੇ RPM ਵੀ ਵੱਧ ਜਾਂਦੇ ਆ, ਡੀਜ਼ਲ ਪੰਪ ਦੇ RPM ਵੀ ਵੱਧ ਜਾਂਦੇ ਆ, ਕਿਉਂਕਿ ਡੀਜ਼ਲ ਪੰਪ ਸਪੀਡ ਨਾਲ ਘੁੰਮਣ ਲੱਗ ਪੈਂਦਾਗਾ। ਕਿਉਂਕਿ ਤੁਸੀਂ ਆਪਣੇ ਇੰਜਨ ਦੇ RPM ਵਧਾਉਣ ਦੇ ਨਾਲ ਇਹਨਾਂ ਚੀਜ਼ਾਂ ਦੇ ਵੀ RPM ਵਧਾ ਦਿੰਦੇ ਹੋ, ਕਿਉਂਕਿ ਜੇ ਇੰਜਨ ਦੇ RPM ਵਧਣਗੇ, ਤੁਹਾਡੇ ਡੀਜ਼ਲ ਪੰਪ ਦੇ RPM ਵਧਣਗੇ, ਕੇਮ ਸ਼ਾਫਟ ਦੇ RPM ਵਧਣਗੇ, ਟੈਪਟਾਂ ਦੇ RPM ਵੱਧ ਜਾਣਗੇ। ਬਹੁਤ ਜ਼ਿਆਦਾ ਅਪ ਡਾਊਨ ਕਰਨਾ ਪੈਂਦਾਗਾ, ਬਹੁਤ ਜ਼ਿਆਦਾ ਜ਼ੋਰ ਲੱਗਦਾ ਟੈਪਟਾਂ ਦਾ। ਉਧਰੋਂ ਲਿਫਟ ਪੰਪ ਜਿਹੜੇ ਕਿ ਆਪਣੇ ਪਾਵਰ ਸਟੀਅਰਿੰਗ ਹੋ ਗਿਆ, ਲਿਫਟ ਵਾਲਾ ਹੋ ਗਿਆ, ਉਹਦੇ ਸਪੀਡ ਬਹੁਤ ਬਹੁਤ ਜ਼ਿਆਦਾ ਵੱਧ ਜਾਂਦੀ ਆ। ਹੁਣ ਮੰਨ ਕੇ ਚੱਲੋ ਇਹਨੇ 26 2700 ਚੱਕਰ ਤੇ ਜਾ ਕੇ ਇੰਜਨ ਦੇ, ਤਾਂ 27 28 ਲੀਟਰ ਇਹਨੇ 1 ਮਿੰਟ ਦੇ ਵਿੱਚ ਤੇਲ ਪਾਉਣਾ ਹੁੰਦਾ। ਤਾਂ ਜਦੋਂ ਤੁਸੀਂ ਇਹਦੇ 3 35 3500 4 4000 RPM ਕਰ ਦਿੰਨੇ ਆ, ਤਾਂ ਇਹਨੂੰ ਕਿੰਨਾ ਤੇਲ ਪ੍ਰੈਸ਼ਰ ਨਾਲ ਪਾਈਪਾਂ ਵਿੱਚ ਦੀ ਕੱਢਣਾ ਪੈਂਦਾਗਾ। ਜਦੋਂ ਪਾਈਪਾਂ ਵਿੱਚ ਦੀ ਪ੍ਰੈਸ਼ਰ ਨਾਲ ਤੇਲ ਕੱਢਦਾਗਾ, ਉਹਦੇ ਨਾਲ ਡਿਸਟ੍ਰੀਬਿਊਟਰ ਦੇ ਵਿੱਚ ਵੀ ਅੰਦਰ ਲੀਕ ਹੋਣਾ ਹੁੰਦਾਗਾ, ਅੰਦਰਲੇ ਵਾਲਾਂ ਨੂੰ ਨੁਕਸਾਨ ਪਹੁੰਚਦਾ। ਇਸ ਕਾਰਨ ਕਰਕੇ ਜਿਹੜੇ ਸਵਰਾਜ ਟਰੈਕਟਰ ਦੇ RPM ਵੱਧ ਤੋਂ ਵੱਧ ਆਪਾਂ ਇਹਦਾ 3000 ਵਧਾ ਸਕਦੇ ਆ। ਇਸ ਤੋਂ ਬਾਅਦ RPM ਨਾ ਵਧਾਓ ਸਵਰਾਜ ਟਰੈਕਟਰ, ਕਿਉਂਕਿ ਇਹ ਹੱਥ ਬੰਨ੍ਹ ਕੇ ਆਪਣੇ ਕਿਸਾਨ ਭਰਾਵਾਂ ਵਾਸਤੇ ਬਹੁਤ ਲਾਹੇਵੰਦ ਚੀਜ਼ ਆ ਜਿਹੜੀ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਰਿਹਾ ਗਾ। ਦੇਖੋ, ਜਿਨ੍ਹਾਂ ਨੇ ਤਾਂ ਆਪਣੇ ਇੰਜਨ ਦਾ, ਟਰੈਕਟਰ ਦਾ ਨੁਕਸਾਨ ਕਰਨਾ, ਉਹਨਾਂ ਨੂੰ ਤਾਂ ਇਹ ਵੀਡੀਓ ਦੇਖਣ ਦਾ ਕੋਈ ਮਤਲਬ ਨਹੀਂ। ਬਾਕੀ ਜਿਹੜੇ ਭਰਾ ਚੰਗੇ ਤਰੀਕੇ ਨਾਲ ਖੇਤੀ ਕਰਨਾ ਚਾਹੁੰਦੇ ਆ ਹਨਾ, ਚੰਗੇ ਤਰੀਕੇ ਨਾਲ ਆਪਣੇ ਟਰੈਕਟਰ ਦੀ ਸਾਂਭ ਸੰਭਾਲ ਕਰਨਾ ਚਾਹੁੰਦੇ ਆ, ਉਹ ਵੀਡੀਓ ਨਾਲ ਜ਼ਰੂਰ ਬਣੇ ਰਹੋ ਅੱਜ, ਕਿਉਂਕਿ ਇਹ ਤੁਹਾਨੂੰ ਬਹੁਤ ਵਧੀਆ ਜਾਣਕਾਰੀ ਦੇ ਰਿਹਾ ਗਾ।
ਕਿਉਂਕਿ ਤੁਹਾਨੂੰ ਵੀ ਪਤਾਗਾ, ਆਪਣੇ ਤੋਂ ਬਗੈਰ ਤੁਹਾਨੂੰ ਹੋਰ YouTube ਦੇ ਉੱਪਰ ਇਦਾਂ ਦੀ ਇਨਫੋਰਮੇਸ਼ਨ ਨਹੀਂ ਦੇਖਣ ਨੂੰ ਮਿਲੂਗੀ, ਕਿਉਂਕਿ ਜਿਹੜਾ ਤੁਹਾਡਾ ਆਪਣਾ ਚੈਨਲ ਤੁਹਾਨੂੰ ਜਾਣਕਾਰੀ ਦਿੰਦਾ ਨਾ, ਇਦਾਂ ਦੀ ਜਾਣਕਾਰੀ ਨਾ ਤਾਂ ਅੱਜ ਤੱਕ ਤੁਹਾਨੂੰ ਚੈਨਲ ਦੇ ਉੱਪਰ ਹੈਗੀ ਆ ਤੇ ਨਾ ਤੁਹਾਨੂੰ YouTube ਤੇ ਹੈਗੀ ਆ ਤੇ ਨਾ ਤੁਹਾਨੂੰ ਦੇਖਣ ਨੂੰ ਮਿਲੂਗੀ, ਕਿਉਂਕਿ ਇਹ ਚੈਨਲ ਤੁਹਾਡੀ ਖਾਤਰ ਹੀ ਬਣਾਇਆ ਤੇ ਤੁਹਾਨੂੰ ਇਹਨਾਂ ਚੀਜ਼ਾਂ ਦੀ ਇਨਫੋਰਮੇਸ਼ਨ ਦੇਣ ਵਾਸਤੇ ਬਣਾਇਆ ਵਾ। ਹੁਣ ਤੁਹਾਡੇ ਲਿਫਟ ਪੰਪ ਵੀ ਖਰਾਬ ਹੋ ਜਾਂਦੇ RPM ਵਧਾਉਣ ਦੇ ਨਾਲ। ਉਹ ਵੀ ਦੱਸਤਾ ਕਿਉਂ ਹੁੰਦੇ ਆ, ਕਿਉਂਕਿ ਜਦੋਂ ਉਹਨਾਂ ਨੂੰ ਜ਼ਿਆਦਾ ਜ਼ੋਰ ਲਾਉਣਾ ਪੈਂਦਾ ਆਇਲ ਨੂੰ ਜਿਹੜਾ ਆਊਟ ਕਰਨ ਵਾਸਤੇ, ਜਿਹੜਾ ਆਪਣਾ ਸੀਐਲ ਉਹਨਾਂ ਨੂੰ ਪ੍ਰੈਸ਼ਰ ਨਾਲ ਕੱਢਣ ਵਾਸਤੇ ਬਹੁਤ ਜ਼ੋਰ ਲੱਗਦਾਗਾ। ਤੁਹਾਡੇ ਡੀਜ਼ਲ ਪੰਪ ਦਾ ਵੀ ਨੁਕਸਾਨ ਹੁੰਦਾ, ਪਲੰਜਰ ਵਗੈਰਾ, ਸਪਰਿੰਗ ਵਗੈਰਾ, ਕੇਮ ਸ਼ਾਫਟ ਵਗੈਰਾ ਜਦੋਂ ਜ਼ਿਆਦਾ RPM ਤੇ ਚੱਲਦੇ ਆ ਤਾਂ ਉਹ ਵੀ ਡੈਮੇਜ ਹੁੰਦੇ ਆ। ਤੁਹਾਡੇ ਕਈ ਵਾਰੀ ਸਵਰਾਜ ਟਰੈਕਟਰ ਦੀਆਂ ਜਿਹੜੀਆਂ ਪੁਸ਼ ਰਾਡਾਂ ਵੀ ਟੁੱਟ ਜਾਂਦੀਆਂ ਗਾ 3000 RPM ਤੋਂ ਬਾਅਦ। ਜਦੋਂ ਤੁਸੀਂ ਦੇਖਿਆ ਹੋਣਾ ਨਾ, ਇੰਜਨ ਚੋਂ ਨੋਇਸ ਵੀ ਆਉਂਦੇ ਸਵਰਾਜ ਟਰੈਕਟਰ ਦੇ, ਟਕ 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 ਦੀ ਆਵਾਜ਼ ਸੁਣੀ ਹੋਣੀ ਆ ਤੁਸੀਂ। ਉਹ ਟਕ ਟਕ ਦੀ ਆਵਾਜ਼ ਦੇ ਨਾਲ ਨਾਲ ਤੁਹਾਡੀਆਂ ਪੁਸ਼ ਰਾਡਾਂ ਵੀ ਟੁੱਟ ਜਾਂਦੀਆਂ, ਜਿਹੜੀਆਂ ਕਿ ਪਾਵਰ ਨੂੰ ਜਿਹੜੀ ਟੈਪਟਾਂ ਤੱਕ, ਕੇਮ ਸ਼ਾਫਟ ਤੋਂ ਲੈ ਕੇ ਆਪਣੀ ਟੈਪਟ ਤੱਕ ਪਹੁੰਚਾਉਂਦੀ ਹੈ, ਉਹਨੂੰ ਪੁਸ਼ ਰਾਡ ਬੋਲਿਆ ਜਾਂਦਾ। ਉਹ ਵੀ ਟੁੱਟ ਜਾਂਦੀ ਹੈ ਸੱਜਣੋ, ਕਿਉਂਕਿ ਤੁਹਾਨੂੰ ਪਤਾ ਪਹਿਲਾਂ ਵਾਲੇ ਮਾਡਲਾਂ ਦੇ ਵਿੱਚ ਜਿਹੜੇ ਆਪਣੇ 6 5 6 ਮਾਡਲ ਸੀਗੇ, ਉਹਨਾਂ ਦੇ ਵਿੱਚ ਪੁਸ਼ ਰਾਡ ਮੋਟੀ ਆਉਂਦੀ ਸੀ। ਉਸ ਤੋਂ ਬਾਅਦ ਕੰਪਨੀ ਨੇ ਪੁਸ਼ ਰਾਡ ਪਤਲੀ ਕਰਤੀ ਤੇ ਫਿਰ ਜਾ ਕੇ ਹੁਣ ਕੰਪਨੀ ਨੇ ਫਿਰ ਮੋਟੀ ਕਰਤੀ। ਜਿਹੜੀਆਂ ਪਤਲੀਆਂ ਰਾਡਾਂ ਹੁੰਦੀਆਂ ਸੀ, ਬਹੁਤ ਜ਼ਿਆਦਾ ਟੁੱਟਦੀਆਂ ਸੀ ਸਵਰਾਜ ਟਰੈਕਟਰ ਦੀਆਂ, ਤੁਸੀਂ ਦੇਖਿਆ ਹੋਣਾ, ਤੇ ਕਈਆਂ ਦੇ ਇੰਜਨ ਦਾ ਨੁਕਸਾਨ ਹੋਇਆ ਹੋਣਾ ਪੁਸ਼ ਰਾਡ ਟੁੱਟ ਕੇ। ਬਾਕੀ ਜ਼ਿਆਦਾ RPM ਤੇ ਤੁਹਾਡੀ ਕੇਮ ਸ਼ਾਫਟ ਵੀ ਟੁੱਟ ਸਕਦੀ ਆ ਇੰਜਨ ਦੀ, ਕਿਉਂਕਿ ਇਹਦੇ ਨਾਲ ਲਿਫਟ ਪੰਪ ਚੱਲਦੇ ਆ। ਕਈ ਵਾਰੀ ਜ਼ਿਆਦਾ RPM ਤੇ ਲਿਫਟ ਪੰਪ ਸੀਜ ਮਾਰ ਜੇ ਤਾਂ ਤੁਹਾਡੀ ਕੇਮ ਸ਼ਾਫਟ ਵੀ ਟੁੱਟ ਜਾਂਦੀ ਹੈ ਟਰੈਕਟਰ ਦੀ। ਟੈਪਟਾਂ ਵੀ ਕਈ ਵਾਰੀ ਕਰੈਕ ਹੋ ਜਾਂਦੀਆਂ ਹਨਾ। ਕਹਿਣ ਦਾ ਮਤਲਬ ਯਾਰ ਸਿੱਧੇ ਸ਼ਬਦਾਂ ਦੇ ਵਿੱਚ ਜ਼ਿਆਦਾ RPM ਦਾ ਤੁਹਾਡਾ ਨੁਕਸਾਨ ਹੀ ਹੈ ਇੰਜਨ ਨੂੰ, ਕੋਈ ਫਾਇਦਾ ਨਹੀਂ, ਡੀਜ਼ਲ ਵੀ ਵੱਧ ਖਾਊਗਾ ਟਰੈਕਟਰ ਹਨਾ। ਇਸ ਕਾਰਨ ਕਰਕੇ ਸੱਜਣੋ, ਜਿਹੜੇ ਭਰਾ ਆਪਣੇ ਟਰੈਕਟਰਾਂ ਦੇ RPM ਜ਼ਿਆਦਾ ਵਧਾ ਰਹੇ ਆ ਨਾ, ਉਹ ਬਹੁਤ ਵੱਡੀ ਗਲਤੀ ਕਰ ਰਹੇ ਆ ਹਨਾ। ਵੱਧ ਤੋਂ ਵੱਧ ਤੁਸੀਂ ਆਪਣੇ ਟਰੈਕਟਰ ਦੇ RPM 3000 ਤੱਕ ਲਿਜਾ ਸਕਦੇ ਹੋ ਸਵਰਾਜ ਟਰੈਕਟਰ ਤੇ, ਇਸ ਤੋਂ ਵੱਧ ਸਵਰਾਜ ਦੇ RPM ਨਹੀਂ ਵਧਾਉਣੇ ਚਾਹੀਦੇ ਕਿਸੇ ਹਾਲਤ ਵੀ। ਹਾਂ, ਜਿਹੜੇ ਹਾਲੈਂਡ ਟਰੈਕਟਰ ਵਗੈਰਾ ਆ ਗਏ, ਇਹਨਾਂ ਦੀ ਸ਼ਾਰਟ ਸਟ੍ਰੋਕ ਆ, ਇਹਨਾਂ ਦੇ ਤੁਸੀਂ RPM ਘੱਟੋ ਘੱਟ 4-4000, 4500 ਕਰ ਸਕਦੇ ਹੋ, ਪਰ ਲੇਕਿਨ ਹੈ ਨੁਕਸਾਨ ਉਹਦਾ ਵੀ। ਪਰ ਲੇਕਿਨ ਇਹਨਾਂ ਦੇ RPM 4000 4500 ਤੋਂ ਤੱਕ ਤਾਂ ਜਾ ਸਕਦੇ ਆ, ਕਿਉਂਕਿ ਕੰਪਨੀ ਜਦੋਂ ਇਹਨਾਂ ਦਾ ਇੰਜਨ ਟੈਸਟ ਕਰਦੀ ਹੈ, ਇਹਨੂੰ 6500 RPM ਤੇ ਜਾ ਕੇ ਚੈੱਕ ਹੁੰਦਾ। ਇਸੇ ਤਰ੍ਹਾਂ ਸਵਰਾਜ ਦੀ ਗੱਲ ਕਰੀਏ, ਇੱਥੇ ਇਹਨਾਂ ਨੂੰ ਰੇਟਡ RPM ਤੇ ਚੈੱਕਅਪ ਕੀਤਾ ਜਾਂਦਾ, 2200 2500 RPM ਤੇ ਚੈਕਿੰਗ ਕੀਤਾ ਜਾਂਦਾ ਜਦੋਂ ਟਰੈਕਟਰ ਟੈਸਟ ਹੁੰਦੇ ਆਪਣੇ ਲੈਬੋਰਟਰੀ ਦੇ ਵਿੱਚ ਹਨਾ। ਇਸ ਕਾਰਨ ਕਰਕੇ ਸੱਜਣੋ, ਸਾਡਾ ਦੱਸਣ ਦਾ ਫਰਜ਼ ਇਹ ਆ ਵੀ ਇਹਦੇ ਨਾਲ ਤੁਹਾਡਾ ਨੁਕਸਾਨ ਹੀ ਹੁੰਦਾਗਾ ਹਨਾ। ਨਾਲ ਤੁਸੀਂ ਦੇਖਿਆ ਨਾ, ਗੇਅਰ ਦੀਆਂ ਆਪਣੀਆਂ ਸ਼ਾਫਟਾਂ ਚੱਲਦੀਆਂ ਆਈਆਂ। ਚਲੋ ਗੇਅਰ ਦੀਆਂ ਸ਼ਾਫਟਾਂ ਨੂੰ ਤਾਂ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ ਜ਼ਿਆਦਾ RPM ਤੇ, ਪਰ ਲੇਕਿਨ ਜਿਹੜੇ ਪਾਰਟ ਜ਼ਿਆਦਾ ਖਰਾਬ ਹੁੰਦੇ ਆ, ਉਹ ਤੁਹਾਨੂੰ ਮੈਂ ਦੱਸ ਹੀ ਦਿੱਤਾ। ਜਿਵੇਂ ਹੁਣ ਸਪੋਜ਼ ਕਰੋ ਕਿਸੇ ਟਰੈਕਟਰ ਦੇ ਇੰਨੇ RPM ਤੁਸੀਂ ਵਧਾਤੇ, ਜੇ ਸਪੋਜ਼ ਕਰੋ ਕੋਈ ਪੱਖਾ ਕਰੈਕ ਹੋ ਗਿਆ, ਵਾਟਰ ਬਾਡੀ ਕਰੈਕ ਹੋ ਗਈ, ਉਹਦੇ ਨਾਲ ਤੁਹਾਡਾ ਰੇਡੀਏਟਰ ਵੀ ਜਾਊਗਾ ਹਨਾ। ਇਸ ਕਾਰਨ ਕਰਕੇ ਜ਼ਿਆਦਾ RPM ਦੇ ਵਿੱਚ ਤੁਹਾਡਾ ਨੁਕਸਾਨ ਹੀ ਹੁੰਦਾ ਸੱਜਣੋ, ਕੋਈ ਫਾਇਦੇ ਵਾਲੀ ਗੱਲ ਨਹੀਂ ਹੁੰਦੀਗੀ ਹਨਾ। ਇਸ ਕਾਰਨ ਕਰਕੇ ਤੁਸੀਂ ਆਪਣੇ ਟਰੈਕਟਰ ਦੇ ਵਿੱਚ RPM ਜ਼ਿਆਦਾ ਨਹੀਂ ਵਧਾ ਸਕਦੇ ਤੇ ਨਾ ਹੀ ਵਧਾਇਆ ਕਰੋ ਹਨਾ।
ਬਾਕੀ ਜਿਹੜਾ ਤੁਸੀਂ ਇੱਧਰ ਟਰੈਕਟਰ ਦੇਖ ਰਹੇ ਹੋ ਆਪਣੇ ਫਰੇਮ ਦੇ ਵਿੱਚ, ਇਹ ਆਪਣੇ ਕੋਲੇ ਆਇਆ ਵਾ ਕੁਰੂਕਸ਼ੇਤਰ ਤੋਂ ਟਰੈਕਟਰ। ਇਹ ਮੇਰੇ ਹਿਸਾਬ ਨਾਲ 2002-3 ਮਾਡਲ ਟਰੈਕਟਰ ਆ। ਇਸ ਭਰਾ ਨੇ ਜਿਹੜਾ ਟਰੈਕਟਰ ਆਪਣੇ ਏਰੀਏ ਦੇ ਵਿੱਚ ਤਿਆਰ ਕਰਵਾਇਆ ਸੀਗਾ, ਇਹਦੇ ਉੱਪਰ ਘੱਟੋ ਘੱਟ 4-5 ਲੱਖ ਰੁਪਏ ਲੱਗਿਆ ਹੋਇਆ ਟਰੈਕਟਰ ਦੇ ਉੱਪਰ। ਪਰ ਲੇਕਿਨ ਇਹ ਟਰੈਕਟਰ ਥੋੜ੍ਹੀਆਂ ਜਿਹੀਆਂ ਦਿੱਕਤਾਂ ਕਰਦਾਗਾ, ਗਰਮ ਬਹੁਤ ਜ਼ਿਆਦਾ ਹੁੰਦਾਗਾ, ਬਾਕੀ ਡੀਜ਼ਲ ਬਹੁਤ ਜ਼ਿਆਦਾ ਖਾਂਦਾ ਟਰੈਕਟਰ। ਇੱਕ ਦੋ ਵਾਰੀ ਇਹਦਾ ਪਿਸਟਨ ਵੀ ਸੀਜ਼ ਹੋ ਗਿਆ ਟਰੈਕਟਰ ਦਾ ਗਰਮ ਹੋਣ ਦੇ ਨਾਲ। ਨਾਲ ਨਾਲ ਇਸ ਟਰੈਕਟਰ ਨੂੰ ਭਰਾ ਨੇ 963 ਕਰਵਾਇਆ, ਪਰ ਲੇਕਿਨ 963 ਆ ਜਿਹੜਾ ਇਹ ਸਹੀ ਤਰੀਕੇ ਦੇ ਨਾਲ ਨਹੀਂ ਹੋਇਆ। ਇਹਦੀ ਜਾਣਕਾਰੀ ਤੁਹਾਨੂੰ ਅਗਲੇ ਵਲੌਗ 'ਚ ਦੱਸੂੰਗਾ ਵੀ 963 ਇਹ ਸਹੀ ਕਿਉਂ ਨਹੀਂ ਹੋਇਆ, ਕੀ ਇਹਦੇ ਵਿੱਚ ਕਾਰਨ ਸੀ ਕਿਉਂ, ਤੇ 963 ਵੇਲੇ ਇਹਨੂੰ ਕਿਹੜੇ-ਕਿਹੜੇ ਪਾਰਟ ਚੇਂਜ ਹੁੰਦੇ ਆ ਜਿਹਦੇ ਨਾਲ ਆਪਾਂ 963 ਨੂੰ ਸਹੀ ਢੰਗ ਨਾਲ ਬਣਾ ਸਕਦੇ। ਉਹ ਤੁਹਾਨੂੰ ਫੇਰ ਜਾਣਕਾਰੀ ਦੇਵਾਂਗਾ ਉਸ ਵੀਡੀਓ ਦੇ ਵਿੱਚ, ਕਿਉਂਕਿ ਤੁਹਾਨੂੰ ਦੱਸਤਾ ਦਿੱਕਤ ਇਹਦੇ ਵਿੱਚ ਗਰਮ ਹੁੰਦਾ ਸੀ, ਇੰਜਨ ਦੀ ਆਵਾਜ਼ ਨਹੀਂ ਬਣੀ, ਬਾਕੀ ਡੀਜ਼ਲ ਬਹੁਤ ਜ਼ਿਆਦਾ ਖਾਂਦਾਗਾ। ਇੱਕ ਟਰੈਕਟਰ ਦੇ ਪਿਛਲੇ ਹਿੱਸੇ 'ਚ ਬਹੁਤ ਜ਼ਿਆਦਾ ਆਵਾਜ਼ਾਂ ਆਉਂਦੀਆਂ ਤੇ ਇੱਕ ਇਹਦੇ ਗੇਅਰ ਵਗੈਰਾ ਨਿਕਲਦੇ ਆ ਸਾਰੇ, ਕਿਉਂਕਿ ਬਾਈ ਨੇ ਜਿਹੜਾ ਉਸੇ ਗੇਅਰ ਨੂੰ ਆਪਣਾ ਸਾਈਡ ਗੇਅਰ ਕਨਵਰਟ ਕੀਤਾ, ਪਰ ਲੇਕਿਨ ਇਹਦਾ ਪਹਿਲਾ ਗੇਅਰ ਤਾਂ ਖੜਦਾ ਹੀ ਨਹੀਂਗਾ। ਜਦੋਂ ਤੁਸੀਂ ਰੋਡ ਤੇ ਸਲੋ ਕਰਦੇ ਨਾ, ਤੁਹਾਨੂੰ ਮੈਂ ਵੀਡੀਓ ਲਾਉਂਗਾ ਜੀ, ਵੇਖਿਓ ਜਦੋਂ ਵਾਸ਼ ਕਰਕੇ ਲਿਆਵਾਂਗੇ ਨਾ ਆਪਾਂ, ਟਰਾਈ ਵਗੈਰਾ ਲਈਏ ਨਾ, ਤੁਸੀਂ ਐਂਡ ਤੇ ਵੀਡੀਓ ਜ਼ਰੂਰ ਦੇਖਿਓ, ਉਦੋਂ ਗੇਅਰ ਨਿਕਲੂਗਾ ਤੁਹਾਡਾ। ਇਹ ਤੁਸੀਂ ਵੀਡੀਓ ਦੇ ਵਿੱਚ ਐਂਡ ਤੇ ਜਾ ਕੇ ਵੇਖ ਕੇ ਜਾਣਾਗਾ ਕਿਵੇਂ ਇਹ ਟਰੈਕਟਰ ਦਾ ਗੇਅਰ ਨਿਕਲਦਾ ਹਨਾ, ਸਾਰਾ ਤੁਹਾਨੂੰ ਦਿਖਾਊਂਗਾ ਮੈਂ। ਉਹ ਪ੍ਰੋਬਲਮ ਆ ਇਸ ਟਰੈਕਟਰ ਦੇ ਵਿੱਚ। ਬਾਕੀ ਇਹ ਕਟਾਈ ਨਹੀਂ, ਮੁੜਦਾ ਨਹੀਂ ਟਰੈਕਟਰ, ਕਿਸੇ ਪਾਸੇ ਵੀ ਮੁੜਦਾ ਨਹੀਂਗਾ। ਟਰੈਕਟਰ ਦੇ ਵਿੱਚ ਤੇਲ ਫੁੱਲ ਆ, ਪਰ ਲੇਕਿਨ ਬਹੁਤ ਜ਼ੋਰ ਨਾਲ ਇਹ ਆਪਣੀ ਕਟਾਈ ਲੈਂਦਾਗਾ। ਬਹੁਤ ਜ਼ਿਆਦਾ ਦਿੱਕਤਾਂ ਇਸ ਟਰੈਕਟਰ ਦੇ ਵਿੱਚ, ਸਾਰੀਆਂ ਆਪਾਂ ਹੱਲ ਕਰਾਂਗੇ, ਕਿਉਂਕਿ ਇਹ ਟਰੈਕਟਰ ਨੂੰ ਆਲਰੇਡੀ ਆਪਣੇ ਕੋਲੇ 1.5 ਮਹੀਨਾ ਹੋ ਗਿਆ ਆਏ ਨੂੰ, ਪਰ ਲੇਕਿਨ ਹਜੇ ਤੱਕ ਵਰਕ ਤਾਂ ਨਹੀਂ ਹੋਇਆ ਕਿਉਂਕਿ ਇਸ ਟਰੈਕਟਰ ਦੇ ਅੱਗੇ ਜਿਹੜੇ ਕੰਮ ਬੁੱਕ ਸੀਗੇ ਹਨਾ। ਹੁਣ ਇਸ ਟਰੈਕਟਰ ਦੀ ਵਾਰੀ ਆਈ ਆ, ਕੱਲ੍ਹ ਨੂੰ ਅੱਜ ਇਹਦਾ ਇੰਜਨ ਆਪਾਂ ਖੋਲ੍ਹ ਕੇ ਜਾਵਾਂਗੇ, ਕੱਲ੍ਹ ਨੂੰ ਇਸ ਦੇ ਇੰਜਨ ਬਾਰੇ ਸਾਰੀ ਜਾਣਕਾਰੀ ਦਿਆਂਗੇ, ਬਾਕੀ ਗੇਅਰ ਬਾਰੇ ਵੀ ਜਾਣਕਾਰੀ ਦਿਆਂਗੇ, ਕਿਉਂ ਗੇਅਰ ਨਿਕਲਦਾ, ਕੀ ਇਹਦੇ ਵਿੱਚ ਕਾਰਨ ਆ, ਕਿਉਂ ਇੰਜਨ ਦੇ ਵਿੱਚ ਤੇ ਗੇਅਰ ਦੇ ਵਿੱਚ ਆਵਾਜ਼ਾਂ ਆਉਂਦੀਆਂ ਸਾਰੀਆਂ, ਉਹ ਵੀ ਦੱਸ ਕੇ ਜਾਊਂਗਾ ਕੱਲ੍ਹ ਵਾਲੇ ਵਲੌਗ ਦੇ ਵਿੱਚ। ਕੱਲ੍ਹ ਨੂੰ ਜ਼ਰੂਰ ਇਹਦਾ ਇੰਟਰਸਟਿੰਗ ਪਾਰਟ ਆਊਗਾ, ਜ਼ਰੂਰ ਦੇਖਿਓ ਆਪਣੇ ਚੈਨਲ ਦੇ ਉੱਪਰ, ਠੀਕ ਆ। ਬਾਕੀ ਇਹਦੇ ਜਲਦ ਪਾਰਟ ਵਲੌਗ ਸ਼ੁਰੂ ਹੋਣ ਵਾਲੇ ਹਨਾ, ਉਹ ਵੀ ਜ਼ਰੂਰ ਦੇਖਿਓ। ਇਸ ਟਰੈਕਟਰ ਦਾ ਜਿਹੜਾ ਕੰਮ ਫਾਈਨਲ ਕਰਨ ਤੋਂ ਬਾਅਦ ਫਿਰ ਆਪਣੇ ਕੋਲੇ ਇੱਕ ਬਟਾਲੇ ਤੋਂ ਟਰੈਕਟਰ ਆਇਆਗਾ, ਫਿਰ ਉਸ ਤੋਂ ਬਾਅਦ ਇੱਕ ਫਾਰਮ ਟਰੈਕ ਜਿਹੜਾ ਲੁਧਿਆਣੇ ਏਰੀਆ ਦਾ ਆ, ਉਹਦਾ ਕੰਮ ਸਟਾਰਟ ਹੋ ਜਾਊਗਾ ਇਸ ਟਰੈਕਟਰ ਤੋਂ ਬਾਅਦ, ਠੀਕ ਹੈ ਜੀ। ਕਿਉਂਕਿ ਇਸ ਟਰੈਕਟਰ ਦਾ ਕੰਮ ਤਾਂ ਪਹਿਲਾਂ ਕਰਨਾ ਪਊਗਾ ਕਿਉਂਕਿ ਫਾਰਮ ਟਰੈਕ ਤਾਂ ਆਪਣੇ ਕੋਲ ਪਹਿਲਾਂ ਆਇਆ, ਪਰ ਲੇਕਿਨ ਇਸ ਦਾ ਤਾਂ ਕੰਮ ਕਰਨਾ ਪਊਗਾ ਕਿਉਂਕਿ ਇਸ ਟਰੈਕਟਰ ਦੇ ਵਿੱਚ ਜਿਹੜਾ ਇਹ ਬਾਈ ਨੂੰ ਗੰਨੇ ਦਾ ਸੀਜ਼ਨ ਲਾਉਣਾ, ਜਿਸ ਕਾਰਨ ਕਰਕੇ ਵਿਚਾਰੇ ਕੋਲ ਇੱਕ ਟਰੈਕਟਰ ਆ ਤੇ ਇਹਦੇ ਨਾਲ ਹੀ ਅਗਲੇ ਨੇ ਡੰਗ ਲਾਉਣਾ ਹਨਾ। ਇਸ ਕਾਰਨ ਕਰਕੇ ਆਪਾਂ ਇਹਨੂੰ ਹੁਣ ਜਲਦ ਤਿਆਰ ਕਰ ਦਿਆਂਗੇ ਹਨਾ। ਤੇ ਬਾਕੀ ਆਪਾਂ ਨੂੰ ਸਾਰੀ ਜਾਣਕਾਰੀ ਅਗਲੇ ਕੱਲ੍ਹ ਵਾਲੇ ਵਲੌਗ 'ਚ ਹੀ ਦਿਖਾਵਾਂਗੇ ਨਾ, ਦੇਵਾਂਗੇ ਨਾ, ਕਿਉਂ ਇੰਜਨ ਖੋਲ੍ਹਣਾ ਪਿਆ, ਕੀ ਗੱਲਬਾਤ ਆ ਹਨਾ। ਤੇ ਚਲੋ ਤੁਹਾਨੂੰ ਇਸ ਟਰੈਕਟਰ ਦਾ ਰਿਵਿਊ ਦੇਣ ਤੋਂ ਬਾਅਦ ਤੇ ਫਿਰ ਇਸ ਤੋਂ ਬਾਅਦ ਵੀਡੀਓ ਦੀ ਕਰਦੇ ਆਪਾਂ ਸਮਾਪਤੀ। ਬਾਕੀ ਜੋ ਤੁਹਾਡੀ ਆਪਣੀ ਵਰਕਸ਼ਾਪ ਤੇ ਕੰਮ ਆਇਆ ਸਾਰਾ ਦਿਖਾ ਕੇ ਤੇ ਕਰਦੇ ਆ ਵੀਡੀਓ ਸਮਾਪਤ, ਠੀਕ ਹੈ। ਬਾਕੀ ਜਿਹੜਾ ਆਪਣੇ ਕੋਲ ਵਿੱਕੀ ਬਾਈ ਦਾ ਟਰੈਕਟਰ ਆਇਆ ਵਾ ਸੀ, ਉਹਦੇ ਵਿੱਚ ਰਿਮ ਵਗੈਰਾ ਆਪਣੇ ਪੇਂਟ ਹੋ ਚੁੱਕੇ ਆ, ਉਹ ਵੀ ਦਿਖਾ ਦਈਏ ਤੁਹਾਨੂੰ। ਉਹਦੇ ਪੇਂਟ ਹੋ ਗਏ ਰਿਮ। ਆਹ ਬੋਵੀ ਵਿਖਾਈਏ ਰਿਮ ਰੁਮ, ਇਹ ਆਪਣਾ ਬੋਵੀ ਪੇਂਟਰ। ਤੇ ਕਿਉਂਕਿ ਇਹਦੇ ਰਿਮ ਵਗੈਰਾ ਆਪਣੇ ਪੇਂਟ ਹੋ ਗਏ, ਹੋ ਗਏ ਬੋਵੀ ਪੇਂਟ ਰਿਮ?
ਹਾਂਜੀ ਬਾਈ ਜੀ, ਹੋ ਗਏ।
ਠੀਕ ਆ। ਆ ਤੁਸੀਂ ਦੇਖ ਸਕਦੇ ਹੋ ਜਿਹੜੇ ਰਿਮ ਵਗੈਰਾ ਆਪਣੇ ਦੇ ਓਕੇ ਕਰਤੇ ਨਾ। ਤੇ ਬਾਕੀ ਬਾਈ ਇਹਦੇ ਸ਼ਾਈਨਰ ਵੱਜੂਗਾ?
ਸ਼ਾਈਨਰ ਹਾਂ, ਤੜਕੇ ਮਾਰਾਂਗੇ।
ਅੱਛਾ, ਸ਼ਾਈਨਰ ਵੱਜੂਗਾ, ਫਿਨਿਸ਼ਿੰਗ ਕੋਟ ਰਹਿ ਗਿਆ ਨਾ।
ਹਾਂਜੀ ਹਾਂਜੀ।
ਆ ਤੁਸੀਂ ਚੈੱਕ ਕਰ ਸਕਦੇ ਹੋ, ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇੱਧਰ ਵੀ ਆਪਣਾ ਇਹਦੇ ਵਿੱਚ ਆਪਣਾ ਇੱਧਰ ਕੋਟ ਲੱਗ ਚੁੱਕਿਆ ਹਨਾ ਫਿਨਿਸ਼ਿੰਗ ਵਾਲਾ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਪੈਰਦਾਨ ਨਹੀਂ ਕੀਤੇ ਬਾਈ ਹਜੇ?
ਪੈਰਦਾਨ ਕੱਲ੍ਹ ਨੂੰ ਕਰ ਦਾਂਗੇ।
ਆ ਪੈਰਦਾਨਾਂ ਦੇ ਵਿੱਚ ਪਟੀਨ ਵਗੈਰਾ ਲੱਗ ਗਈ ਆ ਹਨਾ, ਕਿਉਂਕਿ ਬਾਕੀ ਕੰਮ ਤਾਂ ਆਪਣਾ ਜਲਦੀ ਹੋ ਜਾਂਦਾ, ਜਿਹੜਾ ਪੇਂਟ ਦਾ ਕੰਮ ਥੋੜਾ ਜਿਹਾ ਹੁੰਦਾ ਨਾ, ਉਹ ਥੋੜਾ ਜਿਹਾ ਧਿਆਨ ਨਾਲ ਕਰਨਾ ਪੈਂਦਾ। ਜਿਵੇਂ ਹੁਣ ਆਹ ਦੇਖੋ ਪਟੀਨ ਵਗੈਰਾ ਲੱਗੀ ਹੋਈ ਆਪਣੇ ਪਲੇਟਫਾਰਮ ਦੇ ਉੱਪਰ, ਤਾਂ ਜੋ ਜਿਹੜੀ ਚਮਕਾ ਵਧੀਆ ਆਵੇ ਹਨਾ ਬਾਈ।
ਹਾਂਜੀ, ਆ ਟੱਕ ਟੁੱਕ ਜੇ ਹੁੰਦੇ ਆ ਨਾ, ਫਿਰ ਰੰਗ ਦੇ ਵਿੱਚ ਦੱਖ ਦਿੰਦੇ ਆ।
ਹਾਂ, ਦੱਖ ਦਿੰਦੇ ਰੰਗ ਦੇ ਵਿੱਚ, ਤਾਂ ਕਰਕੇ ਫਿਰ ਬਾਈ ਨੇ ਜਿਹੜੀ ਪਟੀਨ ਇਹਦੇ ਉੱਪਰ ਲਾਈ ਆ।
ਕੁਆਲਿਟੀ ਵਧੀਆ ਬਣ ਜਾਂਦੀ ਆ।
ਠੀਕ ਹੈ। ਤੇ ਬਾਕੀ ਬਾਈ ਹੋ ਜਾਊਗਾ ਕੱਲ ਨੂੰ ਆਪਣਾ ਇਧਰੋਂ?
ਹਾਂਜੀ, ਕੱਲ੍ਹ ਨੂੰ ਬਸ।
ਠੀਕ ਹੈ। ਤੇ ਇੱਕ ਹੁੱਡ ਰਹਿ ਗਿਆ ਨਾ ਵਾਈਟ ਕਰਨ ਵਾਲਾ।
ਹਾਂ, ਇੱਕ ਜ਼ਰੂਰ ਰਹਿ ਗਿਆ।
ਹਾਂ, ਬਾਕੀ ਆ ਤੁਸੀਂ ਦੇਖ ਸਕਦੇ ਹੋ ਇਧਰ ਪੇਂਟ ਵਗੈਰਾ ਮਾਰਾਂਗੇ, ਆ ਟੈਂਕੀ ਵਗੈਰਾ ਲਾਈ ਆ ਹਨਾ, ਤੇ ਇਹਦੇ ਉੱਪਰ ਸਾਰਾ ਪੇਂਟ ਕਰਾਂ, ਕਿਉਂਕਿ ਇਹ ਬਾਈ ਵਿੱਕੀ ਦਾ ਟਰੈਕਟਰ ਹੈਗਾ ਤਰਨ ਤਾਰਨ ਤੋਂ, ਠੀਕ ਹੈ। ਜਲਦ ਇਸ ਟਰੈਕਟਰ ਨੂੰ ਦਿਖਾਵਾਂਗੇ ਤੁਹਾਨੂੰ ਫੇਰ ਰੈਡੀ ਕਰਕੇ A to Z ਛਤਰੀ ਵਗੈਰਾ ਲਾ ਕੇ, ਕਿਉਂਕਿ ਜਲਦ 1-2 ਦਿਨ ਦੇ ਵਿੱਚ ਵਿੱਚ ਬਾਈ ਦੇ ਪਿੰਡ ਛੱਡ ਕੇ ਆਉਣਾ ਆਪਾਂ ਟਰੈਕਟਰ, ਠੀਕ ਹੈ ਜੀ। ਸੋ ਦੋਸਤੋ ਆਪਣਾ ਜਿਹੜਾ 855 ਆਪਣੇ ਕੋਲੇ ਆਇਆ ਸੀਗਾ ਕੁਰੂਕਸ਼ੇਤਰ ਤੋਂ ਲੱਗੇ ਆ ਤੇ ਟਰੈਕਟਰ ਦੇ ਵਿੱਚ ਪਾਣੀ ਮਰਾਉਣ। ਪਾਣੀ ਪੂਣੀ ਮਰਾ ਕੇ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਇਹਨੂੰ ਮਿੱਟੀ ਘੱਟਾ ਸਾਫ਼ ਕਰਾਂਗੇ, ਕਿਉਂਕਿ ਇਸ ਤੋਂ ਬਾਅਦ ਖੋਲ੍ਹਣਾ ਆਪਾਂ ਇਹਨੂੰ ਹਨਾ। ਕਰੋ ਚੈੱਕ, ਚੱਲਦੇ ਆਪਾਂ, ਬਾਕੀ ਤੁਹਾਨੂੰ ਟਰਾਈ ਦਵਾਉਂਦੇ ਆ ਇਸ ਦੀ, ਚੈੱਕਅਪ ਕਰਾਉਂਦੇ ਆ ਕੀ ਕੰਡੀਸ਼ਨ ਆ ਤੇ ਕੀ ਗੱਲਬਾਤ ਆ ਹਨਾ। ਲਓ ਜੀ, ਇਹ ਆਪਣਾ ਗੇਅਰ ਬਾਕਸ ਤੇ ਕਰਦੇ ਆ ਚੈੱਕ ਆਪਾਂ ਹੁਣ। ਲਓ ਜੀ, ਸਟਾਰਟ ਹੋ ਗਿਆ, ਪੈ ਗਿਆ ਆਪਣਾ ਹਾਈ ਗੇਅਰ। ਲਓ ਜੀ, ਬਾਕੀ ਚੈੱਕਅਪ ਕਰਦੇ ਆ ਟਰੈਕਟਰ ਦੇ ਵਿੱਚੋਂ ਮਗਰਲੇ ਹਿੱਸੇ 'ਚ ਆਵਾਜ਼ ਵਗੈਰਾ ਕਿੰਨੀ ਕੁ ਆਉਂਦੀ ਆ ਤੇ ਕੀ ਗੱਲਬਾਤ ਆ। ਪਹਿਲੇ ਗੇਅਰ 'ਚ ਵੀ ਸਾਊਂਡ ਬਹੁਤ ਜ਼ਿਆਦਾ ਆ ਰਹੀ ਹੈ, ਪਹਿਲਾਂ ਪਹਿਲਾਂ ਨਿਕਲ ਜਾਂਦਾ।
ਆ ਤੁਸੀਂ ਦੇਖ ਰਹੇ ਹੋ, ਗੇਅਰ ਆਪਣਾ ਨਿਕਲ ਜੂਗਾ ਆਪਣੇ ਆਪ। ਕਟਾਈ ਵੀ ਨਹੀਂ ਲੈ ਰਿਹਾ, ਮੁੜਦਾ ਵੀ ਨਹੀਂ ਇੱਧਰ ਨੂੰ। ਨਿਕਲ ਗਿਆ ਨਾ ਗੇਅਰ, ਇਦਾਂ ਦਾ ਗੇਅਰ ਛੱਡਦਾ ਪਹਿਲਾਂ ਵੀ। ਤੇ ਚਲੋ ਬਾਕੀ ਕਰਦੇ ਆ ਚੈੱਕਅਪ ਇਹਦਾ। ਸੋ ਦੋਸਤੋ, ਆਏ ਸੀ ਆਪਾਂ ਇੱਧਰ ਵਾਸ਼ ਕਰਾਉਣ ਟਰੈਕਟਰ ਹਨਾ, ਕਰਦੇ ਆ ਵਾਸ਼ ਇਹਨੂੰ ਚੰਗੀ ਤਰ੍ਹਾਂ। ਤੇ ਬਾਈ ਤੋਂ ਆਏ ਸੀ ਕਰਾਉਣ ਆਪਾਂ ਇੱਧਰ, ਤੇ ਚੰਗੀ ਤਰ੍ਹਾਂ ਧੋਣਾ ਟਰੈਕਟਰ ਨੂੰ। ਬਾਕੀ ਆ ਦੇਖੋ ਲੀਕ ਹੋਈ ਜਾਂਦਾ ਨਾ, ਅੱਧਾ ਤੇਲ ਤਾਂ ਇੱਥੋਂ ਘਟਾਈ ਜਾਂਦਾ ਟਰੈਕਟਰ। ਲੀਕ ਆ ਬੋਲਟ ਆ ਮੈਨੂੰ ਲੱਗਦਾ ਹਨਾ। ਲਓ ਵੀ ਝੋਟਾ ਕਰਾਉਂਦੇ ਆਪਾਂ ਸਾਫ਼ ਬਿਲਕੁਲ, ਕਿਉਂਕਿ ਮਿੱਟੀ ਘੱਟਾ ਬਹੁਤ ਸੀ, ਕਿਉਂਕਿ ਜਦੋਂ ਹੁਣ ਖੋਲਾਂਗੇ ਤਾਂ ਆਪਣਾ ਮਿੱਟੀ ਡਸਟ ਇਹਦੇ ਇੰਜਣ ਦੇ ਵਿੱਚ ਜਾਊਗਾ ਹਨਾ। ਲਓ ਜੀ, ਬਾਕੀ ਤੇਲ ਮੈਨ ਵਾਲੀ ਗੇਜ ਇਹਦੀ ਰਾਹ 'ਚ ਡਿੱਗ ਪਈ ਨੇ। ਚਲੋ ਹੁਣ ਤਾਂ ਖੋਲਣਾ ਹੀ ਆਪਾਂ ਟਰੈਕਟਰ, ਮਗਰੈਲ ਮਗੂਲ ਨਵਾਂ ਹੀ ਪਾਉਣਾ ਇਹਦਾ, ਤੇ ਨਹੀਂ ਤਾਂ ਆਪਾਂ ਲਾ ਕੇ ਲਿਆਉਣੀ ਸੀ ਹਨਾ। ਕਿਉਂਕਿ ਖੜੇ ਨੂੰ ਬਹੁਤ ਚਿਰ ਹੋ ਗਿਆ ਟਰੈਕਟਰ ਨੂੰ ਨਾ, ਪਰਾਲੀ ਪਰੂਲੀ ਉੱਤੇ ਲੱਗ ਆ ਚੜ ਗਈ ਸਾਰੀ, ਮਿੱਟੀ ਸਮਾਰ ਕੇ ਕੱਢ ਦੀ ਚੰਗਾ। ਵਾਹਿਗੁਰੂ। ਸੋ ਦੋਸਤੋ, ਕਰਦੇ ਆ ਸਟਾਰਟ ਟਰੈਕਟਰ ਆਪਾਂ ਤਾਂ ਚੱਲਦੇ ਆ ਨਾ। ਸਟੀਅਰਿੰਗ ਨਹੀਂ ਮੁੜਦਾ ਨਾ, ਲੈ ਇਦੋਂ ਘਾੜ ਗਿਆ, ਇਧਰ ਨੂੰ ਸਹੀ ਮੁੜੀ ਜਾਂਦਾ। ਤੇ ਚਲੋ ਚੱਲਦੇ ਆ। ਵੈਸੇ ਸਾਈਡ ਗੇਅਰ ਇਹ ਕਾਮਯਾਬ ਨਹੀਂਗਾ ਸੌਦਾ ਨਾ, ਚਾਹੀਦਾ ਨਹੀਂਗਾ। ਇਹ ਮੁੜ ਪਾ ਮੁੜ ਪਾ ਮੁੜ ਪਾ, ਥੋੜਾ ਜਿਹਾ ਮੁੜਿਆ ਨਾ, ਮੁੜਦਾ ਹੀ ਨਹੀਂ ਗੱਲ, ਖਿੱਚ ਕੇ ਮੋੜਨਾ ਪੈਣਾ।
ਲਓ ਵੀ, ਇੱਥੋਂ ਜਾ ਕੇ ਮੁੜਿਆ, ਉੱਥੋਂ ਮੁੜਦਾ ਮੁੜਦਾ ਇੱਥੋਂ ਮੁੜਿਆ ਏ। ਤੇ ਚਲੋ ਚੱਲਦੇ ਆ, ਚੱਲ ਕੇ ਤੇ ਤੁਹਾਨੂੰ ਦਿਖਾਉਂਦੇ ਆ ਆਪਾਂ ਨਾ, ਬਾਕੀ ਦੇਵਾਂਗੇ ਇਹਦੇ ਇੰਜਨ ਬਾਰੇ, ਟਰੈਕਟਰ ਬਾਰੇ ਸਾਰੀ ਜਾਣਕਾਰੀ, ਠੀਕ ਹੈ। ਤਿਲਕ ਗਿਆ ਸੀ ਪੈਰ। ਬਾਕੀ ਆਪਾਂ ਬਾਈ ਦੇ ਪਿੰਡ ਛੱਡ ਕੇ ਆਵਾਂਗੇ ਇੱਕ ਦੋ ਦਿਨਾਂ ਦੇ ਵਿੱਚ ਟਰੈਕਟਰ, ਹਨਾ। ਤੇ ਚਲੋ ਅੱਜ ਦੀ ਵੀਡੀਓ ਦੀ ਕਰਦੇ ਸਮਾਪਤੀ ਆਪਾਂ ਇੱਥੇ ਹੀ। ਮਿਲਾਂਗੇ ਤੁਹਾਡੇ ਨਾਲ ਹੁਣ ਅਗਲੀ ਵੀਡੀਓ ਦੇ ਵਿੱਚ, ਅਗਲੇ ਵਲੌਗ ਦੇ ਵਿੱਚ, ਤੇ ਉਦੋਂ ਤੱਕ ਦਿਓ ਇਜਾਜ਼ਤ ਨਾ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਕਿਉਂਕਿ ਤੁਹਾਡੇ ਭਰਾਵਾਂ ਦਾ ਕਈਆਂ ਦਾ ਫਾਇਦਾ ਹੋ ਸਕੇ, ਠੀਕ ਹੈ ਜੀ। ਤੇ ਚਲੋ ਮਿਲਾਂਗੇ ਤੁਹਾਡੇ ਨਾਲ ਹੁਣ ਅਗਲੇ ਵਲੌਗ ਦੇ ਵਿੱਚ, ਅਗਲੀ ਵੀਡੀਓ ਦੇ ਵਿੱਚ ਤੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।